ਬਹੁਤ ਹੀ ਪਿਆਰੇ, ਬਹੁਤ ਹੀ ਸਤਿਕਾਰਯੋਗ ਨੌਜਵਾਨ ਵੀਰਾਂ ਨੂੰ, ਜੋ ਧਾਰਮਿਕ ਸਥਾਨਾਂ 'ਤੇ ਸੇਵਾਦਾਰੀ ਨਿਭਾਉਣਾ ਚਾਹੁੰਦੇ ਹਨ ਜਾਂ ਨਿਭਾ ਰਹੇ ਹਨ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਦੇ ਯੋਗਦਾਨ ਨੂੰ ਕਦੇ ਵੀ ਨਹੀਂ ਭੁਲਾਇਆ ਜਾ ਸਕਦਾ। ਲੇਕਿਨ ਇੱਕ ਅਹੁਦੇਦਾਰੀ ਦੀ ਭੁੱਖ, ਅਹੁਦੇਦਾਰੀ ਦਾ ਲਾਲਚ ਉਹਨਾਂ ਨੂੰ ਗਲਤ ਰਸਤੇ 'ਤੇ ਲੈ ਆਉਂਦਾ ਹੈ, ਜਿਸ ਦੇ ਨਾਲ ਧਾਰਮਿਕ ਸਥਾਨ ਦਾ, ਕਮੇਟੀ ਦਾ, ਸੰਗਤ ਦਾ ਭਾਈਚਾਰਕ ਤੌਰ 'ਤੇ ਬਹੁਤ ਨੁਕਸਾਨ ਹੁੰਦਾ ਹੈ। ਅਸੀਂ ਗਏ ਕੀ ਕਰਨ ਸੀ? ਅਸੀਂ ਸੇਵਾ ਕਰਨ ਗਏ ਸੀ ਅਤੇ ਸੇਵਾ ਦੇ ਬਦਲੇ ਈਰਖਾ ਖੱਟ ਲਈ। ਇਸ ਈਰਖਾ ਤੋਂ ਬਚਣ ਦੇ ਲਈ ਸਭ ਤੋਂ ਪਹਿਲਾਂ ਜਿੰਨੀਆਂ ਵੀ ਬੇਨਤੀਆਂ ਕੀਤੀਆਂ ਗਈਆਂ ਹਨ, ਭਾਵੇਂ ਹੋਰ ਵੀ ਬੇਨਤੀਆਂ ਕੀਤੀਆਂ ਜਾਣੀਆਂ ਸਨ ਕਿ ਕਿਹੜੇ ਕਿਹੜੇ ਕੰਮ ਨੌਜਵਾਨ ਵੀਰਾਂ ਨੂੰ ਸਿੱਖ ਲੈਣੇ ਚਾਹੀਦੇ ਹਨ, ਕਿਹੜੇ ਕਿਹੜੇ ਕੰਮ ਉਹ ਆਪਣੇ ਬਲਬੂਤੇ 'ਤੇ ਕਰ ਸਕਦੇ ਹਨ। ਬਹੁਤ ਸਾਰੀਆਂ ਬੇਨਤੀਆਂ ਬਾਕੀ ਨੇ। ਇਹ ਬੇਨਤੀਆਂ ਤੁਹਾਨੂੰ ਮੇਰੇ ਵੱਲੋਂ ਨਹੀਂ ਕੀਤੀਆਂ ਜਾਣਗੀਆਂ, ਸਮੇਂ ਦਾ ਧਿਆਨ ਰੱਖਿਆ ਜਾਂਦਾ ਹੈ। ਇਹ ਤੁਸੀਂ ਆਪਣੇ ਪ੍ਰੈਕਟੀਕਲ ਦੇ ਦੌਰਾਨ ਦੇਖ ਸਕਦੇ ਹੋ ਕਿ ਕੀ ਕੀ ਹੋਰ ਸਾਵਧਾਨੀਆਂ ਜੋ ਅਸੀਂ ਆਪਣੇ ਧਾਰਮਿਕ ਸਥਾਨਾਂ 'ਤੇ ਰੱਖਣੀਆਂ ਹਨ, ਕੀ ਕੀ ਸਿੱਖਣਾ ਹੈ। ਪੂਰੀ ਤਰ੍ਹਾਂ ਸਿੱਖ ਕੇ ਅੱਗੇ ਆਓ। ਸੇਵਾਦਾਰੀ ਮਹਾਨ ਹੈ, ਸੇਵਾਦਾਰ ਕਹਾਓ। ਅਹੁਦੇਦਾਰੀ ਥੋੜ੍ਹਾ ਚਿਰ ਦਾ ਇੱਕ ਮਾਨ ਸਨਮਾਨ ਹੋ ਸਕਦਾ ਹੈ, ਸੇਵਾਦਾਰੀ ਦੋਨਾਂ ਦਰਾਂ 'ਤੇ ਪ੍ਰਵਾਨ ਹੁੰਦੀ ਹੈ। ਇਸ ਜਹਾਨ ਵਿੱਚ ਵੀ ਪ੍ਰਵਾਨ ਹੁੰਦੀ ਹੈ, ਉਸ ਜਹਾਨ ਵਿੱਚ ਵੀ ਪ੍ਰਵਾਨ ਹੁੰਦੀ ਹੈ। ਇੰਨਾ ਕਹਿੰਦਾ ਹੋਇਆ ਮੈਂ ਨੌਜਵਾਨ ਵੀਰਾਂ ਤੋਂ ਆਸ ਕਰੂੰਗਾ ਕਿ ਉਹ ਸੀਨੀਅਰ ਅਹੁਦੇਦਾਰਾਂ ਦਾ ਸਤਿਕਾਰ ਕਰਨਗੇ ਅਤੇ ਉਹਨਾਂ ਤੋਂ ਸਿੱਖ ਕੇ ਅੱਗੇ ਆਉਣਗੇ। ਕਿਸੇ ਨੂੰ ਮਿੱਧ ਕੇ, ਕਿਸੇ ਨੂੰ ਲਤਾੜ ਕੇ, ਕਿਸੇ ਦਾ ਅਪਮਾਨ ਕਰਕੇ ਉਹਨਾਂ ਨੂੰ ਪਿੱਛੇ ਨਹੀਂ ਹਟਾਉਣਗੇ। ਨਹੀਂ ਤਾਂ ਕਈ ਤਰ੍ਹਾਂ ਦੇ ਨਤੀਜੇ, ਜੋ ਕੇਸ ਪੁਲਿਸ ਵਿੱਚ ਚਲੇ ਜਾਣਗੇ, ਮੁਕੱਦਮੇਬਾਜ਼ੀ ਵਿੱਚ ਚਲੇ ਜਾਣਗੇ, ਇਹ ਨਤੀਜੇ ਭੁਗਤਣੇ ਪੈਣਗੇ। ਅਤੇ ਅਸੀਂ ਸੇਵਾ ਕਰਨ ਆਏ ਹਾਂ, ਸਭ ਨੂੰ ਇਕੱਠੇ ਕਰਨ ਆਏ ਹਾਂ। ਸੇਵਾ ਹੀ ਕਰਨੀ ਚਾਹੀਦੀ ਹੈ, ਸਭ ਨੂੰ ਇਕੱਠੇ ਹੀ ਰੱਖਣਾ ਚਾਹੀਦਾ ਹੈ, ਪਿਆਰ ਹੀ ਵਧਾਉਣਾ ਚਾਹੀਦਾ ਹੈ। ਕਦੇ ਵੀ ਸੰਗਤ ਦੀ ਸੇਵਾ ਵਿੱਚ, ਸੰਗਤ ਦੇ ਪਿਆਰ ਵਿੱਚ ਕਮੀ ਨਹੀਂ ਆਉਣ ਦੇਣੀ ਚਾਹੀਦੀ। ਇਸ ਲਈ ਆਪਾਂ ਨੂੰ ਆਪਣਾ ਤਨ, ਮਨ, ਧਨ ਲਗਾ ਦੇਣਾ ਚਾਹੀਦਾ ਹੈ। ਨੌਜਵਾਨ ਵੀਰਾਂ ਦਾ ਬਹੁਤ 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 ਧੰਨਵਾਦ।